ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਆਏ ਦਿਨ ਹੀ ਲੁੱਟਾਂ ਖੋਹਾਂ ਤੇ ਭੰਨਤੋੜ ਦੇ ਮਾਮਲੇ ਵੱਧਦੇ ਜਾ ਰਹੇ ਨੇ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ, ਜਿਸ ਬਾਬਤ ਜਾਣਕਾਰੀ ਦਿੰਦਿਆਂ ਹੋਇਆਂ ਪੁਲਿਸ ਅਧਿਕਾਰੀ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਬੈਂਕ ਦੇ ਵਿੱਚ ਭੰਨਤੋੜ ਕੀਤੀ ਗਈ। ਹਾਲਾਂਕਿ ਚੋਰੀ ਕੋਈ ਨਹੀਂ ਹੋਈ, ਭੰਨਤੋੜ ਦਾ ਇਹ ਮਾਮਲਾ ਸੀ, ਜਿਸ ਬਾਬਤ ਜਾਣਕਾਰੀ ਦਿੰਦਿਆਂ SHO ਕੋਤਵਾਲੀ ਬਠਿੰਡਾ ਬਲਜੀਤ ਸਿੰਘ ਬਰਾੜ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਮੌਕੇ ਤੇ ਪੁਲਿਸ ਪਹੁੰਚੀ ਤੇ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਤੇ ਇਸੇ ਦਰਮਿਆਨ ਜਿਹੜਾ ਦੋਸ਼ੀ ਹੈ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਨੇ। ਹਾਲਾਂਕਿ ਬੈਂਕ ਦੇ ਵਿੱਚ ਭੰਨਤੋੜ ਹੀ ਹੋਈ ਹੈ, ਕਿਸੇ ਤਰ੍ਹਾਂ ਦੀ ਕੋਈ ਵੀ ਚੋਰੀ ਨਹੀਂ ਕੀਤੀ ਗਈ, ਜਿਸ ਤੋਂ ਬਾਅਦ ਕਿ ਪੁਲਿਸ ਨੇ ਕੇਸ ਦਰਜ ਕਰਦਿਆਂ ਤੁਰੰਤ ਕਾਰਵਾਈ ਕਰਦਿਆਂ ਹੋਇਆ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ।
ਹਾਂਜੀ ਸਰ, ਕੀ ਕਹਿਣਾ ਚਾਹੋਗੇ? ਇੱਕ ਬੈਂਕ 'ਚ ਕਹਿੰਦੇ ਵੀ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ।
ਇੱਕ ਤਾਂ ਸਾਨੂੰ ਰਾਤ ਅੱਜ ਜਿਹੜੀ ਸਵੇਰ 2 ਵਜੇ ਆ ਇੱਕ ਇਤਲਾਹ ਮਿਲੀ ਸੀਗੀ ਆ ਵੀ ਕੰਟਰੋਲ ਰੂਮ ਤੇ ਸਾਡੇ ਇਤਲਾਹ ਆਈ ਸੀਗੀ ਵੀ ਕਿਸੇ ਨੇ ਯੈਸ ਬੈਂਕ ਦੇ ਵਿੱਚ ਆ ਜਿਹੜਾ ਹੈਗਾ ਟ੍ਰੈਸਪਾਸ ਕਰਨ ਦੀ ਕੋਸ਼ਿਸ਼ ਕੀਤੀ ਆ, ਤੇ ਜਿਸ ਤੇ ਅਸੀਂ ਮੌਕੇ ਤੇ ਹੀ ਸਾਡੀ PCR ਦੀ ਟੀਮ, ਸਾਡੀ ਥਾਣੇ ਦੀ ਟੀਮ, CI ਦੀਆਂ ਟੀਮਾਂ ਜਿਹੜੀਆਂ ਪਹੁੰਚ ਗਈਆਂ ਸੀਗੀਆਂ ਤੇ ਅਸੀਂ ਮਾਮਲੇ ਦੀ ਜਾਂਚ ਕੀਤੀ। ਜਾਂਚ ਕਰਨ ਤੋਂ ਬਾਅਦ ਜਿਹੜਾ ਹੈਗਾ ਅਸੀਂ ਅਕਿਊਜ਼ਡ ਦੇ ਨਾਲ ਜਿਹੜਾ ਆਪਣਾ ਮਦਈ ਆ ਉਹਨੂੰ ਬੁਲਾਇਆ ਮੌਕੇ ਤੇ, ਉਹਦੀ ਸਟੇਟਮੈਂਟ ਰਿਕਾਰਡ ਕੀਤੀ। ਰਿਕਾਰਡ ਕਰਕੇ ਅਸੀਂ ਅਕਿਊਜ਼ਡ ਦੇ ਅਗੇਂਸਟ ਇੱਕ ਸਟਰੋਂਗ FIR ਆ ਜਿਹੜੀ ਉਹ ਰਜਿਸਟਰਡ ਕਰ ਦਿੱਤੀ ਆ ਤੇ ਅਕਿਊਜ਼ਡ ਅਸੀਂ ਰਾਉਂਡ ਅਪ ਕਰ ਲਿਆ ਜੀ।
ਕੋਈ ਮਾਲ ਚੋਰੀ ਤਾਂ ਨਹੀਂ ਹੋਇਆ ਕਿ ਹੋਇਆ ਕੁਛ?
ਨਹੀਂ, ਕੋਈ ਤੋੜ ਭੰਨ ਹੋਈ ਆ, ਕੋਈ ਚੋਰੀ ਕੈਸ਼ ਵਗੈਰਾ ਕੋਈ ਉਹ ਨਹੀਂ ਚੋਰੀ ਹੋਇਆ, ਕੋਈ ਪਬਲਿਕ ਦੀ ਜਿਹੜੀ ਚੀਜ਼ ਆ ਉਹਦੇ ਵਿੱਚ ਉਹ ਨਹੀਂ ਚੋਰੀ ਹੋਈ ਕੋਈ।
ਕੀ ਸੀ ਮਿਲਿਆ ਕੋਲ ਹਥਿਆਰ ਵਗੈਰਾ ਕਿਸ ਤਰ੍ਹਾਂ ਦੇ ਸੀ?
ਨਹੀਂ, ਉਹਨੇ ਇੱਕ ਸੱਬਲ ਆ ਸੀਗੀ ਜੀ ਜਿਹਦੇ ਨਾਲ ਇਹਨੇ ਆਪਣੀ ਵਾਰਦਾਤ ਨੂੰ ਅੰਜਾਮ ਦਿੱਤਾ, ਜਿਹੜੀ ਅਸੀਂ ਜਿਹੜੀ ਹੈਗੀ ਉਹ ਰਿਕਵਰ ਕਰ ਲਈ ਆ ਤੇ ਬਾਕੀ ਉਹ ਤੋਂ ਫਰਦਰ ਪੁੱਛਗਿੱਛ ਕਰ ਰਹੇ ਆ ਵੀ ਉਸਨੇ ਇੱਥੇ ਆਪਣੇ ਥਾਣੇ ਦੇ ਏਰੀਏ ਜਾਂ ਥਾਣੇ ਤੋਂ ਬਾਹਰ ਦੇ ਏਰੀਏ ਦੇ ਵਿੱਚ ਕਿੰਨੀਆਂ ਚੋਰੀਆਂ ਕੀਤੀਆਂ। ਤੋਂ ਜੋ ਵੀ ਇਹਦੀ ਇੰਟਰੋਗੇਸ਼ਨ ਰਿਪੋਰਟ ਦੇ ਵਿੱਚ ਆ ਉਹ ਬਾਕੀ ਅਸੀਂ ਤੁਹਾਨੂੰ ਬਾਅਦ ਦੇ ਵਿੱਚ ਸ਼ੇਅਰ ਕਰ ਦਾਂਗੇ।
ਅਜੇ ਤੱਕ ਕੋਈ ਮਾਮਲਾ ਤਾਂ ਨਹੀਂ ਉਹਦੇ ਤੇ ਹੋਰ ਦਰਜ?
ਨਹੀਂ, ਹੈਗੇ ਆ ਜੀ ਉੱਤੇ ਸਾਡੀ ਜਿੱਥੋਂ ਤੱਕ ਅਸੀਂ ਹੁਣ ਤੱਕ ਉਸ ਤੋਂ ਪੜਤਾਲ ਕੀਤੀ ਹੈ ਥਾਣੇ ਦੇ ਉੱਤੇ 5 FIR ਦਰਜ ਆ, ਉਹ NDPS ਦੀਆਂ ਦਰਜ ਆ, ਚੋਰੀ ਦੀਆਂ ਦਰਜ ਆ ਔਰ ਇੱਕ ਪੌਕਸੋ ਐਕਟ ਦੀ ਦਰਜ ਆ ਜੀ।